ਗੁਰਗੱਦੀ ਨਾ ਮਿਲਣ ਦੇ ਕਾਰਨ ਗੁਰੂ ਅੰਗਦ ਦੇਵ ਜੀ ਦੇ ਸਾਹਿਬਜ਼ਾਦੇ ਨੇ ਗੁਰੂ ਅਮਰਦਾਸ ਜੀ ਨੂੰ ਠੁੱਡੇ ਮਾਰੇ ਤੇ ਗੁਰੂ ਅਮਰਦਾਸ ਜੀ ਇੱਕ ਥਾਂ ਤੇ ਗੁਪਤ ਹੋ ਕੇ ਬਹਿ ਗਏ। ਬੜੇ ਲੰਬੇ ਸਮੇਂ ਤੱਕ ਮਹਾਰਾਜ ਉੱਥੇ ਗੁਪਤ ਬੈਠ ਕੇ ਭਗਤੀ ਕਰਦੇ ਰਹੇ ਤੇ ਸਿੱਖ ਮਹਾਰਾਜ ਦੇ ਦਰਸ਼ਨਾਂ ਲਈ ਚਾਹਵਾਨ ਹੋ ਰਹੇ ਸਨ। ਸਾਰੀ ਸਿੱਖ ਸੰਗਤਾਂ ਨੇ ਬਾਬਾ ਬੁੱਢਾ ਜੀ ਨੂੰ ਆ ਕੇ ਬੇਨਤੀ ਕੀਤੀ ਕਿ ਸਾਨੂੰ ਗੁਰੂ ਅਮਰਦਾਸ ਜੀ ਨੂੰ ਲੱਭਣ ਵਿੱਚ ਸਹਾਇਤਾ ਕਰੋ। ਬਾਬਾ ਬੁੱਢਾ ਜੀ, ਗੁਰੂ ਨਾਨਕ ਦੇਵ ਜੀ ਨੇ ਵਰ ਦਿੱਤਾ ਸੀ ਕਿ ਮੈਂ ਕਦੀ ਤੇਰੇ ਤੋਂ ਓਹਲਾ ਨਹੀਂ ਹੋਵਾਂਗਾ, ਪਰ ਗੁਰੂ ਸਾਹਿਬ ਦੀ ਘੋੜੀ ਨੂੰ ਅੱਗੇ ਲਾ ਕੇ ਬਾਬਾ ਬੁੱਢਾ ਜੀ ਸਾਰੀ ਸੰਗਤਾਂ ਨਾਲ ਪਿੱਛੇ ਆ ਰਹੇ ਸਨ ਤੇ ਕਹਿ ਰਹੇ ਸਨ, ਇਹ ਘੋੜੀ ਸਾਨੂੰ ਗੁਰੂ ਮਹਾਰਾਜ ਤੱਕ ਲੈ ਕੇ ਜਾਵੇਗੀ। ਜਿਸ ਕਮਰੇ 'ਚ ਗੁਰੂ ਸਾਹਿਬ ਗੁਪਤ ਬੈਠੇ ਸਨ, ਉਸ ਕਮਰੇ ਦੇ ਬਾਹਰ ਜਾ ਕੇ ਉਹ ਘੋੜੀ ਰੁਕ ਗਈ ਤੇ ਬਾਬਾ ਬੁੱਢਾ ਜੀ ਨੇ ਕਿਹਾ, ਇੱਥੇ ਹੀ ਮਹਾਰਾਜ ਬੈਠੇ ਹਨ। ਉਸ ਕਮਰੇ ਬਾਹਰ ਮਹਾਰਾਜ ਨੇ ਲਿਖ ਕੇ ਲਾਇਆ ਸੀ ਕਿ ਜਿਹੜਾ ਵੀ ਸਿੱਖ ਇਹ ਕਮਰੇ ਨੂੰ ਖੋਲ੍ਹ ਕੇ ਸਾਡੇ ਕੋਲ ਆਵੇਗਾ, ਉਹ ਸਾਡਾ ਸਿੱਖ ਨਹੀਂ ਹੋਵੇਗਾ। ਬਾਬਾ ਬੁੱਢਾ ਜੀ ਗੁਰੂ ਹੁਕਮਾਂ ਨੂੰ ਪਾਲਦੇ ਹੋਏ ਤੇ ਸੰਗਤਾਂ ਨੂੰ ਮਹਾਰਾਜ ਦੇ ਦੀਦਾਰ ਕਰਾਉਣ ਲਈ ਉਸ ਕਮਰੇ ਦੀ ਦੀਵਾਰ ਵਿੱਚੋਂ ਪਾੜ ਪਾ ਕੇ ਅੰਦਰ ਗਏ ਅਤੇ ਮਹਾਰਾਜ ਦੇ ਦਰਸ਼ਨ ਕੀਤੇ ਤੇ ਬੇਨਤੀ ਕੀਤੀ, ਮਹਾਰਾਜ, ਸੰਗਤਾਂ ਤੁਹਾਡੇ ਦਰਸ਼ਨ ਲਈ ਵਿਆਕੁਲ ਹਨ, ਕਿਰਪਾ ਕਰਕੇ ਤੁਸੀਂ ਸੰਗਤਾਂ ਨੂੰ ਦਰਸ਼ਨ ਬਖਸ਼ੋ। ਮਹਾਰਾਜ ਨੇ ਬਾਬਾ ਬੁੱਢਾ ਜੀ ਦੀ ਬੇਨਤੀ ਨੂੰ ਕਬੂਲ ਕੀਤਾ ਤੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ੇ। ਸਿੱਖ ਇਤਿਹਾਸ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।